ਬਾਕੀ ਸਭ ਸੁੱਖ ਸਾਂਦ ਹੈ। ਮੋਹਨ ਭੰਡਾਰੀ ਹੁਣਾਂ ਦੀ ਲਿਖੀ ਹੋਈ ਇੱਕ ਬੜੀ ਲਾਜਵਾਬ ਕਹਾਣੀ। ਬਸ ਇਹ ਵੀ ਕੁਝ ਇਸ ਤਰ੍ਹਾਂ ਹੀ ਚੱਲਦੀ ਹੈ ਕਿ ਚਲਦੇ ਚਲਦੇ ਕਿੱਧਰ ਨੂੰ ਮੋੜ ਕੱਟ ਗਈ, ਪਤਾ ਹੀ ਨਹੀਂ ਲੱਗਿਆ। ਇੱਕੋ ਹੀ ਵਾਕ ਇਸ ਦਾ ਸਾਰੇ ਦਾ ਸਾਰਾ ਰੁੱਖ ਬਦਲ ਦਿੰਦਾ। ਸਾਡੀ ਬੀਹੀ ਦੇ ਲਗਭਗ 50 ਦੇ 50 ਘਰਾਂ ਨੇ ਆਪੋ ਆਪਣੀ ਰਾਏ ਕਾਇਮ ਕਰ ਲਈ ਹੈ। ਕੋਈ ਕਹਿੰਦਾ ਮੋਹਣਾ ਹੰਕਾਰ ਗਿਆ, ਇਹ ਸਮਝਦਾ ਹੈ ਕਿ ਸਾਰੇ ਪਿੰਡ ਦੇ ਵਿੱਚ ਮੈਥੋਂ ਹੁਣ ਸਿਵਾ ਹੁਣ ਚਿੱਠੀ ਲਿਖਣ ਵਾਲਾ ਕੋਈ ਹੋਰ ਨਹੀਂ ਹੈ। ਲੋਕੀ ਚਿੱਠੀਆਂ ਲਿਖਵਾਉਣ ਦੇ ਲਈ ਤੜਫਦੇ ਨੇ, ਵਿਲੂੰ ਵਿਲੂੰ ਕਰਦੇ ਫਿਰਦੇ ਨੇ, ਇਹ ਮੋਹਣਾ ਤਾਂ ਹੰਕਾਰਿਆ ਫਿਰਦਾ ਹੈ, ਮੋਹਣਿਆ ਤਾਂ ਹੰਕਾਰਿਆ ਫਿਰਦਾ। ਪੜ੍ਹਨਾ ਲਿਖਣਾ ਨੂੰ ਕੀ ਆ ਗਿਆ, ਚਿੱਠੀ ਲਿਖਣੀ ਕੀ ਆ ਗਈ, ਇਹ ਤਾਂ ਸਹੁਰੀ ਦਾ ਧੌਣ ਨੂੰ ਨੀਵੀਂ ਕਰਦਾ। ਕੁਝ ਇਸ ਤਰ੍ਹਾਂ ਦੀਆਂ ਲੋਕਾਂ ਨੇ ਮੇਰੇ ਬਾਰੇ, ਮੋਹਣੇ ਬਾਰੇ ਰਾਏ ਕਾਇਮ ਕਰ ਲਈ। ਕੋਈ ਕਹਿੰਦਾ ਵੀ ਆ 10ਵੀਂ ਕਾਹਦੀ ਕਰ ਲਈ ਇਹਨੇ ਯਾਰ, ਇਸ ਮੁੰਡੇ ਦਾ ਤਾਂ ਦਿਮਾਗ ਹੀ ਅਸਮਾਨੀ ਚੜ੍ਹ ਗਿਆ, ਇਹ ਹੁਣ ਰੱਬ ਨੂੰ ਵੀ ਟੱਪ ਦੱਸਦਾ ਹੈ, ਟਿੱਚ ਦੱਸਦਾ ਹੈ। ਭਲੇ ਵੇਲੇ ਇੱਕ ਬੋਰੀ ਜਿਹੀ ਦੀ ਪਤਲੂਨ ਕਟਰਾਈ ਇਹਨੂੰ ਮਿਲ ਗਈ, ਉਹ ਪਾ ਕੇ ਪੱਟੀਆਂ ਵਾਹ ਕੇ ਸਰਦਾਰਾਂ ਦੇ ਮੁੰਡਿਆਂ ਦੇ ਨਾਲ ਬੀਹਾਂ ਦੇ ਵਿੱਚ ਗੇੜੇ ਮਾਰਦਾ ਰਹਿੰਦਾ। ਵੱਡਾ ਫੰਨੇ ਖਾਂ ਸਮਝਿਆ ਫਿਰਦਾ, 10ਵੀਂ ਕਰ ਲਈ ਤਾਂ ਕਿੱਡਾ ਅਸਮਾਨੋਂ ਟੁੱਟਿਆ ਤਾਰਾ ਇਹ ਹੈ। ਕਦੇ ਬਾਹਰ ਖੇਤੀਂ ਟੱਕਰ ਗਿਆ ਕੱਲਾ ਤਾਂ ਨਾਨਕੇ ਯਾਦ ਕਰਾ ਦਿਆਂਗੇ ਇਹਨੂੰ, ਕਿਤੇ ਬਾਹਰ ਮਿਲੇ ਨਾ ਇਹਨੂੰ ਦੱਸ ਦਿਆਂਗੇ ਇਹਨੂੰ ਹੁੰਦਾ ਇਹ ਕੌਣ ਆ ਵੱਡਾ ਫੰਨੇ ਖਾਂ, ਆਪਣੇ ਆਪ ਨੂੰ ਨਾਡੂ ਖਾਂ ਸਮਝਦਾ। ਨਾਲੇ ਦੇਖ ਲਾਂਗੇ ਇਹਦੇ ਹਮਾਇਤੀਆਂ ਨੂੰ, ਜਿਹੜਾ ਮੂਹਰੇ ਆਊ ਦੇਖ ਲਾਂਗੇ, ਬੜਾ ਇਹ ਆ ਗਰੁੱਪ ਜਿਹਾ ਬਣਾਈ ਫਿਰਦਾ, ਘੁੰਮਦਾ ਇਹਨਾਂ ਮੁਸ਼ਟੰਡਿਆਂ ਦੇ ਨਾਲ। ਲੋਕ ਅਸਲ ਦੇ ਵਿੱਚ ਭੂਸਰ ਗਏ ਸਨ। ਸਾਰੇ ਮੁਹੱਲੇ ਦੇ ਵਿੱਚ ਤਰਾਹ ਤਰਾਹ ਹੋ ਰਹੀ ਸੀ। ਮੇਰੇ ਪੜ੍ਹੇ ਲਿਖੇ ਹੋਣ ਦੇ ਨਾਲ, 10ਵੀਂ ਪਾਸ ਕਰ ਲੈਣ ਦੇ ਨਾਲ ਸਭ ਨੇ ਆਪੋ ਆਪਣੀ ਰਾਏ ਮੇਰੇ ਵਾਸਤੇ ਕਾਇਮ ਕਰ ਲਈ ਸੀ। ਆ ਬੀਹੀ ਦੀਆਂ ਬੁੜੀਆਂ ਵੀ ਨਾ, ਇਹ ਵੀ ਘੁਸਰ ਮੁਸਰ ਕਰਦੀਆਂ ਰਹਿੰਦੀਆਂ, ਉਂਗਲਾਂ ਕੱਢ ਕੱਢ ਗੱਲਾਂ ਕਰਦੀਆਂ। ਨਵੀਆਂ ਵਿਆਹੀਆਂ ਕੁੜੀਆਂ ਹਰਾਸੀਆਂ ਹਰਾਸੀਆਂ ਰਹਿੰਦੀਆਂ, ਬਿੱਤਰ ਬਿੱਤਰ ਦੇਖਦੀਆਂ ਰਹਿੰਦੀਆਂ ਮੇਰੇ ਵੱਲ ਨੂੰ। ਹੋਰ ਹੋਰ ਉਹ ਕਿਸੇ ਤੋਂ ਚਿੱਠੀ ਕਿਸ ਤੋਂ ਲਿਖਵਾਉਂਦੀ ਹੈ ਚਿੱਠੀ ਭਲਾ? ਗੱਲ ਤਾਂ ਇਹ ਵੀ ਹੈ ਨਾ, ਪੜ੍ਹਿਆ ਲਿਖਿਆ ਮੈਂ ਸਾਂ, ਗੱਲਾਂ ਭਾਵੇਂ ਮੇਰੇ ਬਾਰੇ ਜਿੰਨੀਆਂ ਮਰਜ਼ੀ ਕਰ ਲੈਣ, ਪਰ ਜਦੋਂ ਪਿੰਡ ਦੇ ਵਿੱਚ ਚਿੱਠੀ ਲਿਖਵਾਉਣੀ ਸੀ ਫਿਰ ਤਾਂ ਮੇਰੇ ਕੋਲ ਆਉਣਾ ਪੈਣਾ ਸੀ ਨਾ। ਨਾਲੇ ਇਹ ਵੀ ਆ ਨਾ, ਇਹ ਕੁੜੀਆਂ ਚਿੜੀਆਂ, ਨੌਜਵਾਨ ਕੁੜੀਆਂ, ਨਵੇਂ ਨਵੇਂ ਇਹਨਾਂ ਦੇ ਵਿਆਹ ਹੋਏ ਨੇ ਕਈਆਂ ਦੇ, ਨਾਲੇ ਕਬੀਲਦਾਰੀਆਂ, ਉਹ ਕਬੀਲਦਾਰੀਆਂ ਦੇ 100 ਪਰਦੇ ਹੁੰਦੇ ਭਲਾ। ਉਹ ਇਹ ਸੋਚਦੀਆਂ ਵੀ ਜੇ ਚਿੱਠੀ ਇਹਦੇ ਕੋਲੋਂ ਲਿਖਵਾਈ ਤਾਂ ਕਬੀਲਦਾਰੀਆਂ ਦੇ ਪਰਦਿਆਂ ਦਾ ਕੀ ਭਲਾ ਬਣੂ ਵੀ। ਮੇਰੇ ਖਿਆਲ ਦੇ ਨਾਲ ਰਾਏ ਤਾਂ ਬਣਨੀ ਸੀ ਨਾ ਮੇਰੇ ਬਾਰੇ। ਅਸਲੀ ਗੱਲ ਬਾਰੇ ਕੋਈ ਧਿਆਨ ਨਹੀਂ ਸੀ ਦਿੰਦਾ।
ਗੱਲ ਤਾਂ ਦਰਅਸਲ ਇਹ ਸੀ ਕਿ ਮੈਂ ਪੂਰੇ 5 ਵਰੇ ਚਿੱਠੀਆਂ ਲਿਖਦਾ ਰਿਹਾ ਸਾਂ, ਪੂਰੇ 5 ਵਰੇ। ਮੈਂ ਬਹੁਤ ਚਿੱਠੀਆਂ ਲਿਖੀਆਂ ਪਿੰਡ ਵਾਲਿਆਂ ਦੀ, ਗਲੀ ਮੁਹੱਲੇ ਬੀਹੀ ਦੀਆਂ, ਸਾਰਿਆਂ ਦੀਆਂ। ਪੰਜਵੀਂ ਤੋਂ ਲੈ ਕੇ 10ਵੀਂ ਤੱਕ ਚਿੱਠੀਆਂ ਲਿਖ ਲਿਖ ਮੈਂ ਅੱਕ ਗਿਆ ਸਾਂ, ਪੂਰੀ ਤਰ੍ਹਾਂ ਥੱਕ ਚੁੱਕਿਆ ਸੀ, ਟੁੱਟ ਗਿਆ ਸੀ ਮੈਂ। ਲੋਕੀ ਚਿੱਠੀਆਂ ਲਿਖਵਾਉਂਦੇ ਵੀ ਤਾਂ ਸਿੱਧੀ ਤਰ੍ਹਾਂ ਨਹੀਂ ਸਨ, ਪਤਾ ਨਹੀਂ ਕੀ ਕੀ ਬੋਲੀ ਜਾਂਦੇ ਯਾਰ। ਕੁੜੀਆਂ 4-4 ਸਫ਼ਿਆਂ ਦੀਆਂ ਚਿੱਠੀਆਂ ਲਿਖਵਾਉਂਦੀਆਂ ਸਨ ਮੇਰੇ ਕੋਲੋਂ। ਆ ਚਿੱਠੀਆਂ ਦੇ ਵਿੱਚ ਬਈ ਪੁੱਛੋ ਨਾ, ਆ ਚਿੱਠੀਆਂ ਦੇ ਵਿੱਚ ਆਹ ਦੋਹੇ, ਕਵਿਤਾਵਾਂ, ਟਿੱਚਰਾਂ ਤੇ ਤੁਕਾਂ ਜੋੜ ਜੋੜ ਲਿਖਵਾਉਂਦੀਆਂ ਮੇਰੇ ਕੋਲੋਂ। ਮੈਨੂੰ ਕਹੀ ਜਾਂਦੀਆਂ ਤੂੰ ਤੁਕ ਜੋੜ, ਆਹ ਤੈਨੂੰ ਦੱਸਦੀ ਆਂ ਇਹ ਤੇ ਕਵਿਤਾ ਬਣਾ। ਹਾਲਾਂਕਿ ਉਹਨਾਂ ਨੂੰ ਪਤਾ ਹੁੰਦਾ ਸੀ ਕਿ ਚਿੱਠੀ ਲਿਖਣ ਵਾਲਾ ਕੋਈ ਹੋਰ ਹੈ, ਪਰ ਛਾਤੀ ਉੱਤੇ ਹੱਥ ਰੱਖ ਕੇ ਅੱਖਾਂ ਮੀਚ ਕੇ ਬਸ ਕਹਿੰਦੀਆਂ ਲਿਖ ਦੇ, ਬਸ ਲਿਖ ਦੇ। ਚਿੱਠੀ ਲਿਖਦੀ ਆਂ ਖੂਨ ਦੇ ਨਾਲ, ਸਿਆਹੀ ਨਾ ਸਮਝਣਾ, ਮਰ ਗਈ ਹਾਂ ਤੇਰੀ ਯਾਦ ਦੇ ਵਿੱਚ, ਜਿਉਂਦੀ ਨਾ ਸਮਝਣਾ। ਲੈ ਆਗੋ ਗੱਲ ਹੈ। ਮੈਨੂੰ ਕਈ ਕਈ ਮਿੰਟ ਉਡੀਕਣਾ ਪੈਂਦਾ ਸੀ ਕਿ ਉਹ ਸਮਾਧੀ ਵਿੱਚੋਂ ਨਿਕਲਣ ਤੇ ਮੈਂ ਅਗਲੀ ਗੱਲ ਲਿਖਾਂ ਉਹਨਾਂ ਦੀ। ਆਹ ਤਾਂ ਹਾਲ ਕੀਤਾ ਪਿਆ ਸੀ ਇਹਨਾਂ ਨੇ ਮੇਰਾ। ਤੇ ਹੁਣ ਮੈਂ ਅੱਕਦਾ ਨਾ, ਮੈਂ ਆਕੜ ਗਿਆ ਸਾਂ, ਹੁਣ ਜੋ ਮਰਜ਼ੀ ਮੇਰੇ ਬਾਰੇ ਸੋਚੀ ਜਾਣ। ਅਗਲੀ ਗੱਲ ਹੁੰਦੀ ਜਦੋਂ ਉਹ ਸਮਾਧੀ ਚੋਂ ਬਾਹਰ ਨਿਕਲਦੀਆਂ, ਮਸਾਂ ਕਿਤੇ ਉਹਨਾਂ ਨੂੰ ਮੈਂ ਲਾਹੁੰਦਾ ਪਿਆ, ਆਓ ਇੱਧਰ ਆਓ ਜਰਾ, ਅੱਗੇ ਲਿਖਾਓ ਕੀ ਲਿਖਣਾ। ਫੇਰ ਕਹਿੰਦੀਆਂ ਕਿ ਇਹਨਾਂ ਪਰਦੇਸੀਆਂ ਉੱਤੇ ਨਾ ਕਰਨਾ ਇਤਬਾਰ ਲੋਕੋ, ਇਹ ਰੱਸੀ ਦਾ ਸੱਪ ਬਣਾ ਦਿੰਦੇ। ਅੱਲਾ ਅੱਲਾ ਕਰ ਲੋ ਗੱਲ। ਆ ਕੋਈ ਕਹਿੰਦੀ ਤੂੰ ਇਉਂ ਲਿਖ ਦੇ, ਤੂੰ ਇਉਂ ਲਿਖ ਦੇ ਬਈ ਉਹ ਸਾਨੂੰ ਚਿੱਠੀ ਪਾ ਦੇਵੇ ਕਿ ਉਹ ਇਸ ਮਹੀਨੇ ਦੇ ਅੰਦਰ ਅੰਦਰ ਮੈਨੂੰ ਲੈਣ ਆਊਗਾ, ਭਾਵੇਂ ਨਾ ਹੀ ਆਪ ਆਵੇ, ਇਸ ਤਰ੍ਹਾਂ ਦੀ ਚਿੱਠੀ ਤੂੰ ਜ਼ਰੂਰ ਲਿਖ ਦੇਵੇ, ਭਾਵੇਂ ਕਦੀ ਕੁਝ ਇਸ ਤਰ੍ਹਾਂ, ਕਦੀ ਕੁਝ ਇਸ ਤਰ੍ਹਾਂ, ਕਦੀ ਕੁਝ ਇਸ ਤਰ੍ਹਾਂ। ਇਹੋ ਜਿਹੀਆਂ ਚਿੱਠੀਆਂ ਲਿਖ ਲਿਖ ਕੇ ਨਾ, ਇਹੋ ਜਿਹੀਆਂ ਚਿੱਠੀਆਂ ਲਿਖ ਲਿਖ ਕੇ ਮੈਂ ਥੱਕ ਗਿਆ ਸਾਂ। ਕੀ ਦੱਸਾਂ ਹੁਣ ਮੈਂ ਤੁਹਾਨੂੰ, ਵਾਰਿਸ ਸ਼ਾਹ ਦੇ ਬੈਂਤ ਤੋਂ ਲੈ ਕੇ ਕਬੀਰ ਦੇ ਦੋਹੇ ਤੱਕ ਉਹ ਆਪਣੀਆਂ ਚਿੱਠੀਆਂ ਦੇ ਵਿੱਚ ਪਤਾ ਨਹੀਂ ਮੇਰੇ ਕੋਲੋਂ ਕੀ ਕੀ ਲਿਖਾਉਂਦੀਆਂ ਰਹਿੰਦੀਆਂ। ਹਰ ਛੋਟੇ ਛੋਟੇ ਟੋਟਕਿਆਂ ਦਾ ਤਾਂ ਬਸ ਅੰਤ ਹੀ ਨਹੀਂ, ਹੋਰ ਤਾਂ ਪਤਾ ਨਹੀਂ ਕੀ ਕੀ, ਪਤਾ ਨਹੀਂ ਕੀ ਕੁਝ ਲਿਖਾਉਂਦੀਆਂ ਰਹਿੰਦੀਆਂ ਸਨ ਮੇਰੇ ਕੋਲੋਂ। ਕੋਈ ਕਹਿੰਦੀ ਉਹ ਬੇ ਮੋਹਣਿਆ, ਬੇ ਮੋਹਣਿਆ, ਸਾਨੂੰ ਲੋਕਾਂ ਵਾਂਗੂ ਟੋਟਕੜੇ ਦਾ ਤੇ ਘੜਨੇ ਨਹੀਂ ਆਉਂਦੇ, ਤੂੰ ਐਂ ਕਰ ਆਪੇ ਲਿਖ ਦੇ, ਜਿਹੜੀ ਗੱਲ ਤੈਨੂੰ ਚੰਗੀ ਲੱਗਦੀ ਹੈ ਤੈਨੂੰ ਮੈਂ ਦੱਸ ਦਿੰਨੀ ਹੈ, ਮਾੜਾ ਜਿਹਾ ਹਾਲ ਜਿਹਾ ਤੂੰ ਆ ਮਾੜੇ ਜਿਹੇ ਅੱਖਰ ਜਿਹਾ ਪਾ ਕੇ ਆਪਣੇ ਹਿਸਾਬ ਦੇ ਨਾਲ ਆਪੇ ਲਿਖ ਦੇ, ਵਿੱਚ ਸਾਡੀ ਰਾਮ ਸਾਤੂ ਬਸ ਜ਼ਰੂਰ ਲਿਖ ਦੀਂ। ਮੈਂ ਹੁਣ ਪਰੇਸ਼ਾਨ ਹੋ ਜਾਂਦਾ। ਹੋਰ ਦੱਸੋ ਭਲਾ ਮੈਂ ਹੁਣ ਇਹਨਾਂ ਬਾਰੇ ਟੱਬਰਾਂ ਦੇ ਸੋਚਣ ਬਾਰੇ ਜੰਮਿਆ? ਮੈਂ ਸੋਚੀ ਜਾਵਾਂ ਤੇ ਮੈਂ ਚਿੱਠੀਆਂ ਲਿਖੀ ਜਾਵਾਂ, ਇਹ ਆ ਕੇ ਚਾਰ ਗੱਲਾਂ ਦੱਸਦੀਆਂ, ਇੱਧਰ ਗਪੌੜ ਛੱਡਣ ਲੱਗ ਪੈਂਦੀਆਂ ਤੇ ਮੈਂ ਪਰੇਸ਼ਾਨ ਹੋਇਆ, ਚਿੱਠੀ ਲਿਖੀ ਜਾਂਦਾ, ਮੈਂ ਪਰੇਸ਼ਾਨ ਹੋ ਜਾਂਦਾ।
ਮੈਂ ਹੁਣ ਭਲਾ ਕੀ ਲਿਖਾਂ ਤੇ ਕੀ ਨਾ ਲਿਖਾਂ, ਇਹਨਾਂ ਬੁੜੀਆਂ ਦੇ ਦਿਮਾਗ ਦੇ ਵਿੱਚ, ਇਹਨਾਂ ਕੁੜੀਆਂ ਦੇ ਦਿਮਾਗ ਦੇ ਵਿੱਚ ਪਤਾ ਨਹੀਂ ਕੀ। ਬੁੜੀਆਂ ਆਪਣੇ ਰੋਣੇ ਰੋਂਦੀਆਂ, ਬੁੜੀਆਂ ਦਾ ਆਪਣਾ ਰੋਣਾ ਹੁੰਦਾ। ਕਿਸੇ ਦੀ ਨੂੰਹ ਕਪੱਤੀ ਸੀ, ਕਿਸੇ ਦੀ ਧੀ ਦੁਖੀ ਸੀ, ਕਿਸੇ ਦਾ ਪੁੱਤ ਫੌਜ ਦੇ ਵਿੱਚ ਭਰਤੀ ਹੋ ਗਿਆ ਸੀ, ਕਿਸੇ ਦਾ ਹੱਥ ਤੰਗ ਸੀ। ਮੁਕੱਦਮਾ ਉਹਨਾਂ ਨੂੰ ਖਾਈ ਜਾ ਰਿਹਾ ਸੀ। ਮਹੀਨੇ ਦੇ ਵਿੱਚ ਦੋ ਦੋ ਤਰੀਕਾਂ ਪੈਂਦੀਆਂ ਸਨ। ਕਿਸੇ ਦੀ ਧੀ ਨੂੰ ਲੰਮੀ ਬਿਮਾਰੀ ਸੀ, ਸਹੁਰੇ ਉਹਨੂੰ ਲਿਜਾਂਦੇ ਨਹੀਂ ਸਨ, ਉਹ ਪੇਕਿਆਂ ਦਾ ਬੂਹਾ ਮੱਲੀ ਬੈਠੀ ਸੀ। ਉਹ ਨਾ ਮਰਦੀ ਸੀ ਤੇ ਨਾ ਰਾਜ਼ੀ ਸੀ। ਡਾਕਟਰ ਨੇ ਨਿੱਤ ਨਵੇਂ ਲੋਦੇ ਲਾ ਲਾ ਕੇ ਕੁੜੀ ਦਾ ਸਰੀਰ ਛਾਣ ਦਿੱਤਾ ਸੀ। ਡਾਕਟਰ ਦਾ ਘਰ ਭਰ ਰਿਹਾ ਸੀ, ਉਹ ਦਿਨ ਬ ਦਿਨ ਕੰਗਾਲ ਹੋ ਰਹੇ ਸਨ। ਆਹ ਗੱਲਾਂ ਸਨ। ਗੱਲ ਕੀ ਲੋਕਾਂ ਦੇ ਦੁੱਖ ਲਿਖ ਲਿਖ ਕੇ ਮੈਂ ਆਪ ਦੁਖੀ ਹੋ ਜਾਂਦਾ। ਮੈਨੂੰ ਲੱਗਦਾ ਸਾਰੇ ਦੁੱਖ ਮੇਰੇ ਨੇ। ਸਾਰਾ ਸਾਰਾ ਦਿਨ ਮੈਂ ਸੋਚਦਾ ਰਹਿੰਦਾ, ਮੈਂ ਸਾਰਾ ਦਿਨ ਸੋਚਦਾ ਰਹਿੰਦਾ, ਯਾਰ ਇਹ ਮਨਾ ਇਹ ਲੋਕ ਕਦੀ ਰਾਜ਼ੀ ਖੁਸ਼ੀ ਵੀ ਹੋਣਗੇ, ਇਹ ਕਦੀ ਖੁਸ਼ ਵੀ ਹੋਣਗੇ ਜ਼ਿੰਦਗੀ ਦੇ ਵਿੱਚ? ਜੋ ਇਹਨਾਂ ਦੀਆਂ ਮੈਂ ਚਿੱਠੀਆਂ 'ਚ ਲਿਖਦਾ, ਖੁਸ਼ੀ ਮਨਾਉਣਗੇ ਕਦੀ ਕਿ ਮੇਰੇ ਕੋਲੋਂ ਸੋਹਣੀਆਂ ਸੋਹਣੀਆਂ ਗੱਲਾਂ ਵੀ ਲਿਖਵਾਉਣਗੇ ਕਦੀ? ਉਹ ਗੱਲਾਂ ਜਿਹੜੀਆਂ ਮੈਨੂੰ ਦੁਖੀ ਨਾ ਕਰਨ, ਮੈਨੂੰ ਖੁਸ਼ ਰੱਖਣ, ਸਦਾ ਖੁਸ਼। ਮੈਂ ਸੋਚਦਾ ਸੋਚਦਾ ਮੈਂ ਗੌਤਮ ਬੁੱਧ ਦੀ ਫਿਲਾਸਫੀ ਦੇ ਵਿੱਚ ਜਾ ਵੜਦਾ। ਯਾਰ ਇਹ ਤਾਂ ਸੱਚੀ ਗੱਲ ਹੈ, ਇਹ ਸੱਚੀ ਗੱਲ ਹੈ, ਇਹ ਦੁਨੀਆ ਦੁੱਖਾਂ ਦਾ ਘਰ ਹੈ ਵੀ, ਦੁੱਖਾਂ ਦਾ ਘਰ। ਉਹਨਾਂ ਦੇ ਵਿੱਚ ਬਚਨ ਮੇਰੇ ਜਿਹੜੇ ਦਿਮਾਗ ਦੇ ਵਿੱਚ ਨਾ ਜਿਹੜੇ ਬੋਲ ਬਚਨ ਗੂੰਜਦੇ ਰਹਿੰਦੇ ਹਮੇਸ਼ਾ, ਮੈਨੂੰ ਨੀਂਦ ਨਾ ਆਉਂਦੀ। ਜਿਹੜੇ ਦੁੱਖ ਸੁਣ ਸੁਣ ਕੇ ਮੈਨੂੰ ਨੀਂਦ ਨਾ ਆਉਂਦੀ। ਮੇਰਾ ਕਈ ਵਾਰੀ ਦਿਲ ਕਰਦਾ ਨਾ ਆ ਪਿੰਡ ਹੀ ਛੱਡਦਾ ਯਾਰ, ਪਿੰਡ ਛੱਡ ਕੇ ਪਰਾਂ ਭੱਜ ਜਾਵਾਂ, ਮੇਰੇ ਕੋਲ ਕੋਈ ਆਵੇ ਨਾ ਖੱਤ ਲਿਖਾਣ, ਦੂਰ ਕਿਤੇ ਚਲਾ ਜਾਵਾਂ ਜਿੱਥੇ ਕੋਈ ਮੈਨੂੰ ਜਾਣਦਾ ਨਾ ਹੋਵੇ। ਉੱਥੇ ਨਾ ਮੇਰੇ ਕੋਲੋਂ ਚਿੱਠੀ ਲਿਖਾਏਗਾ ਤੇ ਨਾ ਹੀ ਮੈਂ ਦੁਖੀ ਹੋਵਾਂਗਾ। ਕਿਸੇ ਨੂੰ ਇਹ ਵੀ ਨਾ ਪਤਾ ਲੱਗੇ ਭਾਈ ਮੈਂ 10ਵੀਂ ਪਾਸ ਹਾਂ, ਗੱਲ ਖਤਮ। ਇਹ ਹੁਣ ਜੋ ਮਰਜ਼ੀ ਮੇਰੇ ਬਾਰੇ ਸੋਚੀ ਜਾਣ। ਕਪੂਰੇ ਦਾ ਪੁੱਤ ਮੇਘਾ, ਮੇਲੋ ਦੀ ਧੀ ਸਰਬਤੀ ਤੇ ਨਾਈਆਂ ਦਾ ਘੋਟਾ, ਇਹ ਸਾਰੇ ਜਾਣੇ ਹੁਣ ਪੰਜਵੀਂ ਵਿੱਚ ਹੋ ਗਏ ਨੇ। ਮੈਂ ਉਹਨਾਂ ਨੂੰ ਬਥੇਰਾ ਇਸ਼ਾਰੇ ਦੇ ਨਾਲ ਸਮਝਾਉਣ ਦੀ ਕੋਸ਼ਿਸ਼ ਕਰਦਾ, ਹੁਣ ਪਿੰਡ 'ਚ ਮੈਂ ਇਕੱਲਾ ਨਹੀਂ ਆ, ਉਹ ਕਿਤੇ ਉਹਨਾਂ ਦੇ ਕੋਲੋਂ ਵੀ ਚਿੱਠੀ ਚੁੱਠੀ ਲਿਖਾ ਲਿਆ ਕਰੋ। ਇਹ ਸਮਝਦੇ ਮੈਂ ਆਕੜਿਆ ਫਿਰਦਾ, ਮੋਹਣਾ ਆਕੜਿਆ ਫਿਰਦਾ, ਲਓ ਕਰ ਲਓ ਗੱਲ। ਹੁਣ ਕੀ ਆਖਾਂ, ਹੋਰ ਵੀ ਤਾਂ ਪੰਜਵੀਂ ਜਮਾਤ 'ਚ ਪੜ੍ਹਦੇ ਨੇ ਨਾ। ਹੁਣ ਮੈਂ ਇਕੱਲਾ ਪੜ੍ਹਿਆ ਲਿਖਿਆ ਨਹੀਂ ਸੀ, ਪਹਿਲਾ ਜ਼ਮਾਨਾ ਹੋਰ ਸੀ, ਹੁਣ ਥੋੜ੍ਹੇ ਥੋੜ੍ਹੇ ਪੜ੍ਹ ਲਏ ਗਏ ਨੇ ਲੋਕ। ਪਰ ਉਹ ਕਹਿੰਦੇ ਅਗਲੇ, ਉਹ ਵੀ ਠੀਕ ਸੀ, ਉਹ ਕਹਿੰਦੇ ਭਾਈ ਤੇਰੇ ਕੋਲੋਂ ਚਿੱਠੀਆਂ ਲਿਖਾਉਂਦੇ ਆ ਰਹੇ ਆ, ਹੁਣ ਉਹਨਾਂ ਦੇ ਕੋਲ ਜਾਵਾਂਗੇ, ਕਿਹਦੇ ਕਿਹਦੇ ਸਾਹਮਣੇ ਆਪਣੇ ਘਰ ਦਾ ਭੇਤ ਖੋਲੀਏ, ਤੈਨੂੰ ਤਾਂ ਪਤਾ ਆ। ਹੁਣ ਜੇ ਉਹਨਾਂ ਕੋਲ ਜਾਵਾਂਗੇ ਤਾਂ ਹੁਣ ਉਹਨਾਂ ਦੇ ਟੱਬਰ ਨੂੰ ਵੀ ਸਾਡੇ ਸਾਰੀਆਂ ਰਾਮ ਕਹਾਣੀਆਂ ਪਤਾ ਲੱਗ ਜਾਣੀਆਂ। ਕਬੀਲਦਾਰੀ ਦੇ 100 ਪਰਦੇ ਹੁੰਦੇ ਆ ਪੁੱਤਰਾ। ਉਹ ਮੈਨੂੰ ਏਦਾਂ ਸਮਝਾਉਂਦੇ, ਮੋਹਨ ਸਿਆਂ ਉਹ ਤੇਤੋਂ ਕਦੇ ਅਸੀਂ ਕੋਈ ਗੱਲ ਲੁਕੋ ਕੇ ਰੱਖੀ ਐ? ਤੈਨੂੰ ਸਾਰਾ ਕੁਝ ਦੱਸ ਦਈਦਾ, ਤੂੰ ਲਿਖ ਦਿੰਦਾ, ਤੇਰੇ ਤੱਕ ਗੱਲ ਰਵੇ ਤਾਂ ਬਸ ਠੀਕ ਹੈ, ਹੁਣ ਗਾਹਾਂ ਹੋਰ ਰੌਲਾ ਪੈ ਜੂ। ਹਰ ਗੱਲ ਆਪਣੇ ਧੀਆਂ ਪੁੱਤਾਂ ਵਾਂਗ ਤੇਰੇ ਨਾਲ ਕਰ ਲੈਂਦੇ ਆ, ਆਪਣਾ ਦਿਲ ਫੋਰ ਲਈਦਾ ਤੇ ਤੇਰੇ ਦੇ ਕੋਲ ਤੇ ਹੋਰ ਕੀ ਹੈ ਇੱਥੇ, ਬਸ ਸਭ ਆਪਣਾ ਦਿਲ ਹੌਲਾ ਹੋ ਜਾਂਦਾ, ਨਾਲੇ ਤੂੰ ਸਾਡੀ ਸੁਣ ਵੀ ਲੈਂਦਾ ਮੋਹਣਿਆ ਪੁੱਤਰਾ, ਤਾਂ ਤੇਰੇ ਕੋਲ ਆਈਦਾ।
ਜਿੰਨਾ ਮਰਜ਼ੀ ਮੈਂ ਖਪਿਆ ਹੋਵਾਂ, ਸਤਿਆ ਹੋਵਾਂ, ਜਿੰਨਾ ਮਰਜ਼ੀ ਮੈਂ ਔਖਾ ਹੋਵਾਂ, ਬਸ ਉਹਨਾਂ ਦਾ ਨਾ ਇਹ ਜਿਹੜਾ ਆਹ ਲਾਡ ਜਿਹੇ ਦੇ ਨਾਲ ਮੈਨੂੰ ਮੋਹਨ ਸਿਆਂ ਕਹਿਣਾ, ਉਹ ਭਾਵੇਂ ਬੁਲਾਣ ਨਾ ਬੁਲਾਣ, ਪਿੱਠ ਪਿੱਛੇ ਮੇਰੇ ਭਾਵੇਂ ਉਂਗਲਾਂ ਕਰ ਕਰਕੇ ਮੇਰੀਆਂ ਗੱਲਾਂ ਕਰੀ ਜਾਣ, ਆ ਜਦੋਂ ਪਿਆਰ ਜਿਹੇ ਦੇ ਨਾਲ, ਲਾਡ ਜਿਹੇ ਦੇ ਨਾਲ ਮੋਹਨ ਸਿਆਂ ਕਹਿੰਦੇ ਨੇ, ਇੱਜ਼ਤ ਦੇ ਨਾਲ ਮੈਨੂੰ ਬੜਾ ਚੰਗਾ ਚੰਗਾ ਲੱਗਦਾ। ਫਿਰ ਮੈਨੂੰ ਲੱਗਦਾ ਵੀ ਯਾਰ ਇਹ ਸੱਚੀ ਹੈ, ਵੈਸੇ ਗੱਲ ਤਾਂ ਠੀਕ ਹੈ ਇਹਨਾਂ ਦੀ। ਫਿਰ ਮੇਰਾ ਮਨ ਪਿਘਲ ਵੀ ਜਾਂਦਾ। ਮੈਂ ਉਹਨਾਂ ਦੇ ਘਰ ਦੀ ਹਰ ਗੱਲ, ਹਰ ਘਟਨਾ ਥੋੜ ਤੇ ਲੋੜ ਤੋਂ ਵੀ ਜਾਣੂ ਸਾਂ, ਹਨਾ, ਪਤਾ ਸੀ ਮੈਨੂੰ। ਜਿਵੇਂ ਮੈਂ ਉਹਨਾਂ ਦੇ ਟੱਬਰ ਦਾ ਹੀ ਇੱਕ ਜੀ ਹੋਵਾਂ। ਮੈਨੂੰ ਕਈ ਵਾਰੀ ਇਹ ਵੀ ਪਤਾ ਹੁੰਦਾ ਸੀ ਚਿੱਠੀ ਲਿਖਾਉਣ ਆਏ ਨੇ ਕਹਿਣਾ ਕੀ ਹੈ, ਮੈਂ ਗੱਲ ਸੁਣੇ ਬਿਨਾਂ ਚਿੱਠੀ ਲਿਖ ਦਿੰਦਾ, ਬਾਅਦ ਚੋਂ ਪੁੱਛਦਾ ਗੱਲ ਕੀ ਕਰਨੀ ਹੈ, ਗੱਲ ਉਹੀ ਨਿਕਲਦੀ। ਇੰਨਾ ਪਤਾ ਲੱਗ ਗਿਆ ਸੀ, ਡਾਕਟਰ ਹੀ ਬਣ ਗਿਆ ਸੀ ਉਹਨਾਂ ਦੇ ਟੱਬਰ ਦਾ ਮੈਂ। ਮੈਂ ਤਾਂ ਐਂ ਲੱਗਿਆ ਵੀ ਜਿਹੜੇ ਜਿਹੜੇ ਚਿੱਠੀ ਲਿਖਵਾਉਂਦੇ ਨੇ ਮੇਰੇ ਟੱਬਰ ਦੇ ਜੀ ਨੇ, ਇਹਨਾਂ ਚੋਂ ਕਿਸੇ ਦਾ ਮੈਂ ਪੁੱਤ ਹਾਂ, ਮੇਰਾ ਕੋਈ ਭਾਈ ਭੈਣ ਫੌਜ ਦੇ ਵਿੱਚ ਹੈ, ਬਸ ਆਪਣੇ ਆਪਣੇ ਲੱਗਣ ਲੱਗ ਪਏ ਸਾਰੇ। ਬਸ ਇਹੀ ਸੋਚ ਕੇ ਮੈਂ ਨੀਵੀਂ ਪਾ ਲੈਂਦਾ ਤੇ ਮੈਨੂੰ ਸ਼ਰਮ ਜਿਹੀ ਆ ਜਾਂਦੀ। ਆਖਰ ਦੋ ਲਫ਼ਜ਼ ਲਿਖਣ ਪਿੱਛੇ ਮੈਂ ਉਹਨਾਂ ਨੂੰ ਇੰਨਾ ਕਿਉਂ ਤੰਗ ਕਰਦਾ ਸਾਂ ਯਾਰ, ਕਿਉਂ ਜਵਾਬ ਦੇ ਦਿੰਦਾ ਸਾਂ ਚਿੱਠੀ ਲਿਖਣ ਤੋਂ। ਕਈ ਵਾਰੀ ਮਨਾ ਵੀ ਕਰਤਾ, ਪਰ ਬਾਅਦ ਚ ਮੈਨੂੰ ਪਛਤਾਵਾ ਜਿਹਾ ਵੀ ਹੁੰਦਾ ਵੀ ਚੱਲ ਮਨਾ, ਜੇ ਮੇਰੇ ਨਾਲ ਕੰਮ ਸਰਦਾ ਇਹਨਾਂ ਦਾ ਤਾਂ ਕਰ ਲੈਣਾ ਚਾਹੀਦਾ। ਖੈਰ ਇਸ ਦੇ ਬਾਵਜੂਦ ਵੀ ਮੇਰੀ ਝਿਜਕ ਨਾ ਦੂਰ ਹੋਈ। ਹਰ ਮੌਕੇ ਉੱਤੇ ਮੈਂ ਉਹਨਾਂ ਨੂੰ ਟਾਲਣ ਦੀ ਕੋਸ਼ਿਸ਼ ਕਰਦਾ, ਹਰ ਰੋਜ਼ ਹੀ ਬਸ ਕਹਿ ਦਿੰਦਾ ਚੱਲ ਕੋਈ ਨਹੀਂ, ਉਹ ਕੱਲ੍ਹ ਨੂੰ ਲਿਖਦਾ। ਉਹ ਮੈਨੂੰ ਮੋਹਨ ਸਿਆਂ ਕਹਿੰਦੇ, ਮੈਨੂੰ ਸਮਝ ਲੱਗ ਜਾਂਦੀ ਵੀ ਜੇ ਮੋਹਨ ਸਿਆਂ ਕਿਹਾ ਪਿਆਰ ਦੇ ਨਾਲ ਤਾਂ ਚਿੱਠੀ ਲਿਖਣੀ ਹੈ। ਨਾਲੇ ਕਹਿੰਦਾ ਕੱਲ੍ਹ ਨੂੰ ਲਿਖ ਦੂੰ ਬਾਈ, ਕੱਲ੍ਹ ਨੂੰ ਲਿਖ ਦੂੰ, ਕਹਿ ਕੇ ਲਾਰਾ ਜਿਹਾ ਲਾ ਛੱਡਦਾ। ਪਤਾ ਨਹੀਂ ਹੁਣ ਚਿੱਠੀ ਲਿਖਵਾਉਣ ਲਈ ਕਿਸੇ ਦੇ ਘਰ ਜਾਣ ਲੱਗਿਆ ਮੈਨੂੰ ਸ਼ਰਮ ਜਿਹੀ ਮਹਿਸੂਸ ਹੁੰਦੀ ਸੀ। ਪਤਾ ਨਹੀਂ ਮੈਂ ਕਿਉਂ ਝਿਜਕਦਾ ਜਿਹਾ ਸਾਂ। ਹੁਣ ਮੇਰਾ ਦਿਲ ਨਹੀਂ ਸੀ ਕਰਦਾ ਕਿਸੇ ਦੇ ਘਰ ਜਾਵਾਂ, ਚਿੱਠੀ ਲਿਖਾਂ, ਅਗਲੇ ਦਾ ਟੱਬਰ ਐਵੇਂ ਵਿੱਚ ਜਾ ਕੇ ਬਹਿ ਜਾਂਦਾ ਮੈਂ। ਪਰਸੋਂ ਦੀ ਗੱਲ ਹੈ, ਪਰਸੋਂ ਦੀ ਗੱਲ ਹੈ, ਜਾਗਰ ਫੌਜੀ ਦੀ ਮਾਂ ਹਰਕੌਰ ਮੈਨੂੰ ਆਪਣੇ ਘਰ ਲਿਜਾਣ ਲਈ ਆਈ। ਵੇ ਪੁੱਤ, ਵੇ ਮੋਹਨ ਸਿਆਂ ਆਈ ਤਾਂ ਪੁੱਤ ਘਰ, ਚਿੱਠੀ ਲਿਖਾਉਣੀ ਹੈ, ਮੇਰੇ ਕੋਲੋਂ ਚਿੱਠੀ ਲਿਖਵਾਉਣ ਵਾਸਤੇ ਆਈ। ਪਹਿਲਾਂ ਤਾਂ ਮੈਂ ਐਵੇਂ ਟਾਲ ਮਟੋਲ ਜਿਹੀ ਕਰਦਾ ਰਿਹਾ। ਮੈਂ ਕਿਹਾ ਚਲੋ ਬੁੜੀ ਨੂੰ ਇੱਧਰ ਉੱਧਰ ਦੀਆਂ ਗੱਲਾਂ ਕਹਿ ਕੇ ਟਾਲ ਟੂਲ ਦਿੰਦੇ ਆ। ਪਰ ਜਦੋਂ ਉਹਨੇ ਅੱਖਾਂ ਭਰ ਲਈਆਂ ਨਾ, ਉਹ ਵਿਚਾਰੀ ਨੇ ਅੱਖਾਂ ਭਰ ਲਈਆਂ, ਤਾਂ ਮੈਂ ਸ਼ਰਮ ਦੇ ਨਾਲ ਨੀਵਾਂ ਜਿਹਾ ਹੋ ਗਿਆ, ਨੀਵੀਂ ਜਿਹੀ ਪਾ ਲਈ ਤੇ ਉਹਦੇ ਪਿੱਛੇ ਪਿੱਛੇ ਤੁਰ ਪਿਆ। ਭਾਈ ਬੁੜੀ ਰੋਂਦੀ ਹੈ, ਦੁਖੜੀ ਵਿਚਾਰੀ, ਕੋਈ ਨਾ ਕੋਈ ਦੁੱਖ ਹੋਣਾ, ਮੈਂ ਨਾਲ ਨਾਲ ਉਹਦੇ ਤੁਰ ਪਿਆ, ਉਹਦੇ ਘਰ ਪਹੁੰਚ ਗਿਆ। ਲਓ ਜੀ, ਹੁਣ ਮੈਂ ਇੰਤਜ਼ਾਰ ਦੇ ਵਿੱਚ ਸਾਂ ਵੀ ਬਾਈ ਮੋਹਨ ਸਿਆਂ ਤਾਂ ਗਿਆ, ਸੁਣ ਇੱਕ ਹੋਰ ਕਹਾਣੀ, ਲਿਖ ਇੱਕ ਹੋਰ ਕਹਾਣੀ। ਤੁਰਦਾ ਤੁਰਦਾ ਉਹਦੇ ਪਿੱਛੇ ਉਹਦੇ ਘਰ ਪਹੁੰਚ ਗਿਆ। ਆਪਣੇ ਘਰ ਦੇ, ਉਹਦੇ ਘਰ ਦੇ ਬਾਹਰ ਜਾ ਕੇ ਉਹਨੇ ਬਾਹਰਲੇ ਦਰਵਾਜ਼ੇ ਦੇ ਕੋਲ ਮੇਰੀ ਖਾਤਰ ਪੀੜ੍ਹੀ ਡਾਹ ਦਿੱਤੀ। ਮੈਂ ਚੁੱਪ ਕਰਕੇ ਬਹਿ ਗਿਆ।
ਉਹ ਉੱਠ ਕੇ ਕਾੜ੍ਹਨੀ ਦੇ ਵਿੱਚੋਂ ਦੁੱਧ ਦਾ ਗਲਾਸ ਭਰ ਕੇ ਲਿਆਈ। ਮੈਂ ਬੜੀ ਨਾਂਹ ਨੁੱਕਰ ਕੀਤੀ, ਪਰ ਉਹਨੇ ਕਿਹਾ ਵੀ ਪੀ ਲੈ ਪੁੱਤ, ਪੀ ਲੈ, ਕਿਹੜਾ ਜੈ ਖਾਣਾ ਆਪਾਂ ਮੁੱਲ ਲਿਆਉਂਦਾ ਕਿਤੇ, ਘਰ ਹੀ ਹੈ ਨਾ, ਸੁੱਖ ਦੇ ਨਾਲ ਦੋ ਲਵੇਰੀਆਂ ਖੜੀਆਂ ਨੇ ਘਰ ਪੁੱਤ, ਉਹ ਦੇਖ, ਬੇਸ਼ੱਕ ਲੈ ਜਾਇਆ ਕਰ, ਵੇਲੇ ਕੁ ਵੇਲੇ ਲੋੜ ਪਵੇ ਤਾਂ ਸੰਗ ਨਹੀਂ ਕਰਨੀ ਪੁੱਤ, ਬਾਹਰੋਂ ਖਰੀਦਣ ਦੀ ਲੋੜ ਨਹੀਂ, ਇੱਥੋਂ ਲੈ ਜਾਇਆ ਕਰ ਬਸ। ਅਸੀਂ ਪੁੱਤ ਤੇਰਾ ਹੱਕ ਨਹੀਂ ਰੱਖਦੇ, ਮੈਨੂੰ ਪਤਾ ਪੁੱਤ ਤੂੰ ਬਹੁਤ ਚਿੱਠੀਆਂ ਲਿਖਦਾ, ਪਰ ਅਸੀਂ ਬੱਚੇ ਅਸੀਂ ਤੇਰਾ ਹੱਕ ਨਹੀਂ ਰੱਖਦੇ, ਬਸ ਤੂੰ ਚਿੱਠੀ ਦੇ ਬੋਲ ਜ਼ਰਾ ਚੰਗੇ ਜਿਹੇ ਲਿਖ ਦੇਈਂ। ਆਹ ਫੜ ਲੈ ਕਾਟ, ਇਹਦੇ ਉੱਤੇ ਚੰਗੀ ਤਰ੍ਹਾਂ ਲਿਖ ਦੇਈਂ। ਤੇ ਉਸਨੇ ਕਾਂਸੀ ਦੀ ਥਾਲੀ ਉੱਤੇ ਰੱਖ ਕੇ ਪੋਸਟ ਕਾਰਡ ਮੈਨੂੰ ਫੜਾ ਦਿੱਤਾ ਇਨ ਬਿਨ, ਤੇ ਫੜਾ ਕੇ ਮੇਰੇ ਕੋਲ ਲੱਤਾਂ ਭਾਰ ਬਹਿ ਗਈ, ਗੋਡਿਆਂ ਦੇ ਵਿੱਚ ਸਿਰ ਫਸਾਈ। ਤੂੰ ਪਹਿਲਾਂ ਪੁੱਤ ਐਂ ਕਰ ਤੇ ਦੁੱਧ ਦਾ ਘੁੱਟ ਭਰ ਲੈ, ਐਵੇਂ ਬੈ ਭਰ ਜੂ, ਥੋੜ੍ਹਾ ਜਿਹਾ ਤੇਰਾ ਢਿੱਡ ਭਰ ਜੂ। ਤੇ ਉਹਨੇ ਪਿੱਤਲ ਦੇ ਗਲਾਸ ਦੇ ਵੱਲ ਇਸ਼ਾਰਾ ਕਰਦਿਆਂ ਮੈਨੂੰ ਕਿਹਾ, ਜਿਸ ਦੇ ਵਿੱਚ ਦੁੱਧ ਗਟਾਗਟ ਭਰਿਆ ਪਿਆ ਸੀ। ਮੈਂ ਪੀਣਾ ਤਾਂ ਸੀ ਨਹੀਂ ਸੀ, ਪਰ ਉਸਨੇ ਮੈਨੂੰ ਹੁਣ ਜ਼ਬਰਦਸਤੀ ਮੇਰੇ ਹੱਥ ਫੜਾ ਦਿੱਤਾ ਸੀ ਤੇ ਮੈਂ ਸੰਗਦਿਆਂ ਸੰਗਦਿਆਂ ਗਲਾਸ ਮੂੰਹ ਨੂੰ ਲਾ ਲਿਆ, ਪਰ ਇੱਕਦਮ ਮੂੰਹ ਤੋਂ ਲਾਹ ਲਿਆ। ਗਰਮ ਦੁੱਧ ਬਹੁਤ ਸੀ। ਆ ਗਰਮ ਗਰਮ ਦੁੱਧ ਨੇ ਨਾ ਮੇਰੀ ਜੀਭ, ਗਰਮ ਗਰਮ ਗਲਾਸ ਨੇ ਮੇਰੇ ਬੁੱਲ੍ਹ ਫੂਕ ਦਿੱਤੇ ਸਨ। ਬੁੜੀ ਨੇ ਐਨ ਬਸ ਰਿੱਝਦਾ ਰਿੱਝਦਾ ਦੁੱਧ ਮੇਰੇ ਸਾਹਮਣੇ ਰੱਖਿਆ ਸੀ। ਮੈਨੂੰ ਬੜਾ ਗੁੱਸਾ ਆਇਆ ਬੁੜੀ ਤੇ। ਬੁੜੀ ਯਾਰ ਬਸ ਸਤਿਆ ਤਾਂ ਪਹਿਲਾਂ ਹੀ ਸੀ ਮੈਂ, ਪਤਾ ਨਹੀਂ ਕਿਉਂ ਮੇਰੇ ਤੇ ਤਰਸ ਆ ਜਾਂਦਾ ਇਹਨਾਂ ਲੋਕਾਂ ਦੇ ਉੱਤੇ। ਮੈਨੂੰ ਬੜਾ ਗੁੱਸਾ ਆਇਆ। ਮੇਰੀ ਜੀਭ ਅਜੇ ਵੀ ਜਲੂ ਜਲੂ ਕਰ ਰਹੀ ਸੀ। ਬੁੜੀ ਵੀ ਇੱਕਦਮ ਤਰਬਕ ਜਿਹੀ ਗਈ, ਡਰ ਜਿਹੀ ਗਈ ਤੇ ਉਹ ਫਟਾਫਟ ਉਹਨੇ ਗਲਾਸ ਚੱਕਿਆ ਤੇ ਉਹ ਦੁੱਧ ਫੈਂਟ ਫੈਂਟ ਪਾਣੀ ਵਰਗਾ ਕਰ ਦਿੱਤਾ, ਤੇ ਜਿਹੜਾ ਮੈਂ ਬਾਅਦ ਦੇ ਵਿੱਚ ਇੱਕੋ ਸਾਹ ਦੇ ਵਿੱਚ ਹੀ ਪੀ ਗਿਆ। ਅੰਦਰੋਂ ਥੰਮਣੇ ਓਹਲਿਓਂ ਕਿਸੇ ਦੀ ਹਾਏ ਹਾਏ ਦੀ ਆਵਾਜ਼ ਆਈ ਮੈਨੂੰ। ਮੇਰਾ ਧਿਆਨ ਅੰਦਰ ਗਿਆ ਇੱਕਦਮ ਪੇ ਅੰਦਰ ਕੋਈ ਜਿਵੇਂ ਦੁੱਖ ਦੇ ਵਿੱਚ ਜਿਵੇਂ ਤੜਫ ਰਿਹਾ ਹੋਵੇ, ਕੋਈ ਬਿਮਾਰ ਹੋਵੇ, ਅੰਦਰੋਂ ਕੋਈ ਆਵਾਜ਼ ਆਈ। ਮੈਂ ਪੁੱਛਿਆ ਤੇ ਪੁੱਛਣ ਤੇ ਪਤਾ ਲੱਗਾ ਤੇ ਕਹਿੰਦੀ ਵੀ ਉਹ ਕਰਤਾਰੋ ਸੀ, ਉਹਦੀ ਹਰਕੌਰ ਦੀ ਨੂੰਹ ਸੀ, ਉਹ ਬੁੜੀ ਦੀ ਨੂੰਹ ਸੀ, ਜਿਸ ਪਰਸੋਂ ਪੁੱਤ ਜੰਮਿਆ ਸੀ, ਅਜੇ ਪਰਸੋਂ ਹਜੇ ਪੁੱਤ ਜੰਮਿਆ ਸੀ, ਹਜੇ ਬਸ ਆ 2-3 ਦਿਨ ਪਹਿਲਾਂ। ਅੰਦਰ ਮੰਜੇ ਉੱਤੇ ਪਈ ਉਹ ਕਰਾਹ ਰਹੀ ਸੀ, ਤੜਫ ਰਹੀ ਸੀ। ਉਸ ਨੂੰ ਪਰਸੋਂ ਤੋਂ ਹੀ ਦਰਦ ਹੋ ਰਿਹਾ ਸੀ ਜਿਹੜੇ ਅਜੇ ਤੱਕ ਨਹੀਂ ਸੀ ਟਿਕਿਆ, ਹਜੇ ਤੱਕ ਨਹੀਂ ਸੀ ਠੀਕ ਹੋਇਆ। ਬੁੜੀ ਨੇ ਉਹਦੀ ਗੱਲ ਦੱਸੀ ਤੇ ਹੋਕਾ ਜਿਹਾ ਭਰਿਆ, ਵੇ ਪੁੱਤ ਮੋਹਣਿਆ, ਵੇ ਮੋਹਣਿਆ ਪੁੱਤ, ਜ਼ਰਾ ਚੰਗੀ ਤਰ੍ਹਾਂ ਲਿਖੀਂ ਚਿੱਠੀ ਵੇ ਪੁੱਤ, ਜ਼ਰਾ ਚੰਗੀ ਤਰ੍ਹਾਂ, ਜਿਹਨੂੰ ਪੜ੍ਹ ਕੇ ਮੁੰਡਾ ਫੌਜ ਦੇ ਵਿੱਚੋਂ ਪੁੱਤ ਨਾਮਾ ਕਟਾ ਕੇ ਮੇਰੇ ਕੋਲ ਆ ਜਾਵੇ। ਪੁੱਤਰਾ ਹੁਣ ਮੈਂ ਬੁੜੀ ਹੋ ਗਈ ਹਾਂ, ਹੁਣ ਬੁੱਢੜੀ ਕੀ ਕੀ ਕਰੇ, ਬਸ ਤੂੰ ਏਦਾਂ ਲਿਖ ਦੇ ਕਿ ਨਾਮਾ ਕਟਾ ਕੇ ਪੁੱਤ ਕਿਸੇ ਤਰ੍ਹਾਂ ਬਸ ਆ ਜਾਵੇ ਮੁੰਨ, ਅਸੀਂ ਬਹੁਤ ਦੁਖੀ ਹਾਂ ਪੁੱਤ। ਇੰਨੀ ਗੱਲ ਕਹਿ ਕੇ ਬੁੱਢੜੀ ਦੀ ਅੱਖਾਂ ਦੇ ਵਿੱਚ ਫੇਰ ਹੰਝੂ ਭਰ ਆਏ।
ਉਹਦੀ ਗੱਲ ਸੁਣ ਕੇ ਮੇਰਾ ਵੀ ਦਿਲ ਜਿਹਾ ਖਰਾਬ ਹੋ ਗਿਆ। ਮੈਂ ਆਪਣੇ ਵੱਲੋਂ ਰਾਜ਼ੀ ਖੁਸ਼ੀ ਲਿਖੀ, ਖਤ ਚਿੱਠੀ ਜਿਵੇਂ ਲਿਖੀ ਦੀ ਹੈ। ਉਹਦੀ ਰਾਜ਼ੀ ਖੁਸ਼ੀ ਪੁੱਛੀ ਤੇ ਫੇਰ ਸਵਾਲੀਆ ਨਜ਼ਰਾਂ ਦੇ ਨਾਲ ਬੁੜੀ ਦੇ ਵੱਲ ਮੈਂ ਦੇਖਣ ਲੱਗ ਪਿਆ। ਲਿਖ ਪੁੱਤ ਲਿਖ, ਬਈ ਤੂੰ ਰਾਜ਼ੀ ਖੁਸ਼ੀ ਲਿਖਤੀ ਹੈ ਪੁੱਤ? ਹਾਂ ਹਾਂ ਬੀਬੀ ਅੱਗੇ ਬੋਲ, ਤੂੰ ਕੀ ਲਿਖਣਾ? ਹਾਂ ਮੈਂ ਲਿਖਤੀ ਹੈ। ਤੂੰ ਲਿਖ ਦੇ ਪੁੱਤ ਬਈ ਉਹਦਾ ਬਾਪੂ 5ਵੇਂ ਤਰੀਕ ਤੇ ਜਾਇਆ ਸੀ ਤੇ ਇਸ 15 ਦੀ ਫੇਰ ਪੇਸ਼ੀ ਪੈ ਗਈ ਹੈ। ਹੋਰ? ਅੱਛਾ ਹੋਰ? ਮੈਂ ਉਸ ਨੂੰ ਇੰਨਾ ਕੁ ਲਿਖ ਕੇ ਉਸ ਨੂੰ ਪੁੱਛਿਆ। ਦੀਪੋ ਦੇ ਪ੍ਰਾਹੁਣੇ ਦਾ ਜੇ ਕੋਈ ਪਤਾ ਨਹੀਂ ਕਿੱਥੇ ਗਿਆ, ਕਿੱਥੇ ਹੈ ਕਿੱਥੇ ਨਹੀਂ ਪੁੱਤ। ਉਹ ਵੀ ਗੌਰ ਕਰਕੇ ਇਧਰ ਉਧਰੋਂ ਥਹੁ ਪਤਾ ਕੱਢੇ ਕਿਸੇ ਤਰੀਕੇ ਦੇ ਨਾਲ ਤੇ ਪਰ ਪਤਾ ਨਹੀਂ ਹੈ ਜੀ, ਹਜੇ ਕੁਛ ਉੱਗ ਸੁੱਗ ਨਹੀਂ ਲਿਖੀ, ਤੂੰ ਇਹ ਵੀ ਲਿਖ ਦੇ। ਪੂਰੀ ਮੈਸ ਐਤਕਾਂ ਤੂ ਗਈ ਆ ਪੁੱਤ, ਐਤਕੀ ਮੈਸ ਤੂ ਗਈ ਹੈ, ਬੂਰੀ ਮੈਸ। ਨਾਲੇ ਉਹਦੀ ਪੂਛ ਨੂੰ ਬਾਹਮਣੀ ਲੱਗੀ ਪਈ ਸੀ, ਪਰ ਹੁਣ ਥੋੜੀ ਠੀਕ ਹੈ। ਪੂਛ ਵੱਢ ਕੇ ਮੈਸ ਦੀ ਕਦਰ ਵੀ ਜਿਹੜੀ ਆ ਅੱਧੀ ਰਹਿ ਗਈ ਹੈ ਪੁੱਤ। ਪੂਛ ਤਾਂ ਵੱਢਤੀ ਹੈ ਪਰ ਉਹਦੀ ਕਦਰ ਅੱਧੀ ਰਹਿ ਗਈ ਹੈ। ਮੈਨੂੰ ਪਤਾ ਨਾ ਲੱਗਾ ਕਿ ਇਹ ਗੱਲ ਉਹਨੇ ਮੇਰੇ ਨਾਲ ਕੀਤੀ ਸੀ ਜਾਂ ਫਿਰ ਲਿਖਣ ਲਈ ਕੀਤੀ ਸੀ, ਪਰ ਮੈਂ ਲਿਖ ਦਿੱਤੀ। ਨਾਲ ਇਹ ਵੀ ਲਿਖ ਦੇ ਪੁੱਤ ਕਿ ਬਲਦ ਦਾ ਕੰਨਾ ਮਤਾੜਿਆ ਗਿਆ ਏ। ਐਤਕੀ ਜੇ ਪਤਾ ਹੁੰਦਾ ਬਾਰੂ ਨੂੰ ਨਾ ਵੇਚਦੇ, ਪਰ ਵੇਚਦੇ ਵੀ ਕਿੱਦਾਂ ਨਾ, ਹਾਲਾ ਜੂ ਦੇਣਾ ਸੀ ਪੁੱਤ। ਖੇਤੀਆਂ ਤਾਂ ਜੈ ਖਾਣੀਆਂ ਐਤਕੀ ਪਾਣੀਆਂ ਨੇ ਮਾਰ ਲਈਆਂ। ਕਾਲਜੇ ਦੇ ਵਿੱਚ ਰੁੱਗ ਭਰਦਾ ਹੈ ਗੋਡੇ ਗੋਡੇ ਪਾਣੀ ਦੇਖ ਕੇ ਖੇਤਾਂ ਦਾ। ਤੇ ਬਸ ਉਹ ਬੁੜੀ ਲਗਾਤਾਰ ਬੋਲੀ ਗਈ। ਮੈਨੂੰ ਇਹ ਨਾ ਸਮਝ ਲੱਗੀ ਕਿ ਇਹ ਬੁੜੀ ਮੇਰੇ ਨਾਲ ਗੱਲਾਂ ਕਰਦੀ ਹੈ ਕਿ ਇਹ ਲਿਖਣ ਵਾਸਤੇ ਆਖ ਰਹੀ ਹੈ, ਪਰ ਮੈਂ ਲਿਖੀ ਗਿਆ। ਫਿਰ ਮੈਂ ਪੁੱਛ ਲਿਆ, ਭਲਾ ਬੀਬੀ ਇਹ ਬਾਰੂ ਕੌਣ ਹੋਇਆ? ਵੇ ਪੁੱਤ ਇਹ ਬਾਰੂ ਕੋ ਮੁੰਡਾ ਨਹੀਂ, ਆਪਣਾ ਵੱਛਾ ਸੀ ਪੁੱਤ, ਆਪਣਾ ਵੱਛਾ ਪੁੱਤਾਂ ਵਾਂਗ ਘਰ ਦਾ ਪਾਲਿਆ ਹੋਇਆ। ਮੈਂ ਸਾਰਾ ਦਿਨ ਚੰਦਰੇ ਨੂੰ ਸਾਰਾ ਸਾਰਾ ਦਿਨ ਦੁੱਧ ਸਾਰਾ ਉਸਨੂੰ ਦੇ ਛੱਡਦੀ ਸੀ। ਮੁੰਡਾ ਕਹਿੰਦਾ ਵੇਚਣਾ ਨਹੀਂ, ਬੜਾ ਸੋਹਣਾ ਵਹਿੜਕਾ ਨਿਕਲੂ। ਉਹਦੀਆਂ ਮੇਲੇ ਤੋਂ ਲਿਆਂਦੀਆਂ ਘੁੰਗਰਾਲਾਂ ਤੇ ਨੱਥਾਂ ਅਜੇ ਬਹੂ ਨੇ ਸੰਦੂਕ ਦੇ ਵਿੱਚ ਜਿਉਂ ਦੀਆਂ ਤਿਉਂ ਹੀ ਉਹਦੇ ਪਈਆਂ ਸਨ, ਉਹਦੇ ਵਾਸਤੇ ਉਹਨੂੰ ਸਵਾਰਨਾ ਸੀ ਨਾ। ਸਾਨੂੰ ਪਾਉਣੀਆਂ ਨਸੀਬ ਨਾ ਹੋਈਆਂ ਪੁੱਤ। ਜਿੱਦਣ ਵਿਕ ਗਿਆ ਤੇਰੇ ਚਾਚੇ ਨੇ ਟੁੱਕ ਦੀ ਇੱਕ ਬੁਰਕੀ ਨਾ ਖਾਧੀ, ਬਹੁਤ ਉਦਾਸ ਹੋਇਆ। ਵੇਚਣਾ ਪਿਆ ਪੁੱਤ, ਹੁਣ ਕੀ ਕਰਦੇ, ਮਜਬੂਰੀਆਂ, ਖਰਚੇ। ਤੇਰਾ ਬਾਪੂ ਤਾਂ ਜਿਵੇਂ ਪੁੱਤ ਮੁੱਕ ਹੀ ਗਿਆ ਹੋਵੇ, ਥੰਮਲੇ ਨਾਲ ਲੱਗ ਕੇ ਬੈਠਾ ਬੈਠਾ ਸਾਰਾ ਦਿਨ ਨੀਵੀਂ ਪਾ ਕੇ ਬੈਠਾ ਰਹਿੰਦਾ, ਇਹਨੂੰ ਬੈਠ ਕੇ ਇਹਨੂੰ ਚੇਤੇ ਕਰਦਾ ਰਹਿੰਦਾ। ਅੱਛਾ ਅੱਛਾ ਫਿਰ ਚਾਚੀ ਹੁਣ ਦੱਸ ਹੋਰ ਕੀ ਲਿਖਾਂ? ਮੈਂ ਜ਼ਰਾ ਬਾਹਰ ਦੇਖਿਆ ਤੇ ਇੱਕ ਵੇਲਾ ਹੋ ਰਿਹਾ ਸੀ, ਦੇਰ ਹੋ ਰਹੀ ਸੀ। ਅੱਛਾ ਦੱਸ ਹੋਰ ਕੀ ਲਿਖਾਂ? ਤੂੰ ਹੋਰ ਲਿਖ ਦੇ ਪੁੱਤ, ਤੂੰ ਹੋਰ ਲਿਖ ਦੇ ਪੁੱਤ ਬਈ ਕਰਤਾਰੋ ਦੇ ਘਰ ਕਾਕਾ ਹੋ ਕੇ ਗੁਜ਼ਰ ਗਿਆ। ਬੁੜੀ ਹੋਰ ਉਦਾਸ ਹੋ ਗਈ। ਇਹ ਵੀ ਲਿਖ ਦੇ, ਕਰਤਾਰੋ ਮੰਜੇ ਉੱਤੇ ਮਰਨ ਵਾਲੀ ਪਈ ਹੈ, ਜਲਦੀ ਤੋਂ ਜਲਦੀ ਸਾਹਿਬ ਨੂੰ ਕਹਿ ਕੇ ਨਾਮਾ ਕਟਾ ਕੇ ਤੇ ਬਸ ਚਿੱਠੀ ਨੂੰ ਚਿੱਠੀ ਨਾ ਸਮਝੇ, ਲਿਖਦੇ ਨੂੰ ਤਾਰ ਹੀ ਸਮਝੇ, ਆ ਜਵੇ ਬਸ ਆ ਜਵੇ। ਇਹ ਗੱਲ ਸੁਣ ਕੇ ਬੁੜੀ ਦੀ ਮੈਂ ਸੁੰਨ ਹੋ ਗਿਆ। ਮੈਨੂੰ ਸਾਰੀ ਕਹਾਣੀ ਸਮਝ ਆ ਗਈ ਸੀ। ਅੰਦਰ ਕਰਤਾਰੋ ਜੋ ਰੋ ਰਹੀ ਸੀ ਉਹ ਸਿਰਫ ਦਰਦ ਨਹੀਂ ਸੀ, ਪੁੱਤਰ ਦਾ ਵਿਛੋੜਾ ਵੀ ਸੀ, ਬੱਚੇ ਦਾ ਵਿਛੋੜਾ ਵੀ ਸੀ। ਫਿਰ ਪਤਾ ਨਹੀਂ ਬੁੱਢੜੀ ਬੋਲ ਰਹੀ ਸੀ, ਮੈਨੂੰ ਸੁਣਾ ਰਹੀ ਸੀ ਜਾਂ ਲਿਖਣ ਵਾਸਤੇ ਕਹਿ ਰਹੀ ਸੀ, ਉਹ ਬੋਲੀ ਗਈ। ਕਿੰਨਾ ਸੋਹਣਾ ਸੀ ਗੋਬਲਾ ਜਿਹਾ, ਕਿੰਨਾ ਸੋਹਣਾ ਸੀ ਮੇਰਾ ਪੋਤਾ। ਇਨ ਬਿਨ ਐਨ ਬਾਪ ਤੇ ਗਿਆ ਸੀ, ਤਿੱਖਾ ਤਿੱਖਾ ਨੱਕ, ਚੌੜਾ ਮੱਥਾ ਤੇ ਭਰਮਾ ਜਿਹਾ ਚਿਹਰਾ, ਮੂੰਹ ਜਿਵੇਂ ਹਸੂ ਹਸੂ ਕਰਦਾ ਸੀ। ਜਦੋਂ ਦੀਪ ਚਾਨਣੇ ਮੈਂ ਦੇਖਿਆ ਨਾ ਉਹਨੂੰ, ਦੀਵੇ ਚਾਨਣੇ ਦੇਖਿਆ ਤੇ ਉਹ ਲੱਗਦਾ ਸੀ ਜਿਵੇਂ ਸਮਰ ਤੱਕ ਨਾ ਮੇਰਾ ਪੁੱਤ ਆ ਗਿਆ ਵੀ ਦੁਬਾਰਾ ਛੁੱਟੀ ਲੈ ਕੇ ਫੌਜ ਦੇ ਵਿੱਚੋਂ। ਮੈਨੂੰ ਤਾਂ ਐਂ ਲੱਗਾ। ਉਸੇ ਵੇਲੇ ਮੇਰਾ ਮੱਥਾ ਠਣਕਿਆ। ਮੈਂ ਕਿਹਾ ਵੀ ਹਰਕੁਰੇ ਤੇਰੇ ਘਰ ਦੂਜਾ ਪੁੱਤ ਜੰਮਿਆ। ਪੁੱਤ ਮੈਨੂੰ ਤਾਂ ਬਸ ਐਂ ਹੀ ਲੱਗਿਆ ਵੀ ਇੱਕ ਪੁੱਤ ਮੇਰੇ ਘਰ ਹੋਰ ਆ ਗਿਆ। ਬਸ ਮੇਰਾ ਮੱਥਾ ਠਣਕਿਆ। ਜਦੋਂ ਸੁੱਖ ਦੇ ਨਾਲ ਗੱਭਰੂ ਹੋ ਗਿਆ ਨਾ ਤਾਂ ਦੁਨੀਆ ਖੜੀ ਹੋ ਹੋ ਦੇਖੂ ਇਹਨੂੰ, ਜਿਵੇਂ ਮੇਰੇ ਪੁੱਤ ਨੂੰ ਵੇਖਦੇ ਹੁੰਦੇ ਸੀ। ਰੱਬ ਬਸ ਸੁੱਖ ਰੱਖੇ, ਲੰਮੀ ਉਮਰ ਦੇਵੇ ਮੇਰੇ ਪੋਤੇ ਨੂੰ। ਪਰ ਸਾਡੇ ਭਾਗ ਖੋਟੇ ਬੱਚਿਆ, ਸਾਡੇ ਭਾਗ ਖੋਟੇ। ਬੁੜੀ ਆਪ ਹੀ ਬੁੜਬੜਾਈ, ਸਾਡੇ ਭਾਗ ਖੋਟੇ, ਇੰਨਾ ਪੁੱਤ ਨਸੀਬ ਸਾਡਾ ਕਿੱਥੇ ਚੰਗਾ। ਉਹ ਤਾਂ ਜਿਉਂ ਆਇਆ ਊਂ ਹੀ ਚਲ ਗਿਆ। ਤੂੰ ਲਿਖ ਦੇ ਪੁੱਤਰਾ ਚਿੱਠੀ ਦੇ ਵਿੱਚ। ਤੇ ਬੁੜੀ ਆਪਣੇ ਆਪ ਬੁੜਬੜਾਈ ਜਾਵੇ ਤੇ ਮੈਂ ਲਿਖੀ ਗਿਆ। ਵਿੱਚ ਵਿੱਚ ਮੈਂ ਉਸ ਨੂੰ ਜਵਾਬ ਵੀ ਦੇਈ ਜਾਂਦਾ, ਚਾਚੀ ਚੱਲ ਹੁਣ ਠੀਕ ਹੈ, ਭਾਬੀ ਦੀ ਉਮਰ ਲੰਮੀ ਚਾਹੀਦੀ ਹੈ, ਭਾਬੀ ਤੰਦਰੁਸਤ ਹੋਵੇ, ਇਹਦਾ ਧਿਆਨ ਦੇ ਨਾਲ ਤੂੰ ਇਲਾਜ ਕਰਾ ਹੁਣ, ਨਾਲੇ ਨਾਲੇ ਜਿਉਂਦਾ ਰਹੇ ਸਾਡਾ ਭਾਈ, ਹਨਾ, ਜਿਉਂਦਾ ਰਹੇ ਸਾਡਾ ਭਾਈ, ਇੰਨੀ ਮਿਹਨਤ ਕਰਦਾ ਸਾਡਾ ਫੌਜੀ ਵੀਰਾ, ਤੂੰ ਬਸ ਉਹਦੀ ਲਿਖੀ ਹੀ ਬਸ ਇੰਨੀ ਕੁ ਸੀ, ਬਸ ਹੁਣ ਕੀ ਕਰੀਏ ਕੀ ਕਰੀਏ। ਨਾਲੇ ਉਹ ਮੁੰਡਾ ਆਇਆ, ਜੇ ਉਹ ਆਇਆ ਚਲਾ ਗਿਆ, ਬਸ ਇੰਨੀ ਕੁ ਲਿਖੀ ਸੀ। ਮੈਂ ਉਸ ਨੂੰ ਦਿਲਾਸਾ ਦਿੰਦਿਆਂ ਕਿਹਾ। ਚਾਚੀ ਨੇ ਸਿਰ ਉੱਤੇ ਰੱਖੇ ਖੱਦਰ ਦੇ ਪਰਨੇ ਦੇ ਨਾਲ ਆਪਣੀਆਂ ਅੱਖਾਂ ਪੂੰਝੀਆਂ। ਝੁਰੜੀਆਂ ਉਸਦੇ ਚਿਹਰੇ ਉੱਤੇ ਚਮਕ ਰਹੀਆਂ ਸਨ। ਝੁਰੜੀਆਂ ਵਿੱਚੋਂ ਪਾਣੀ ਤਤੀਰੀਆਂ ਵਗ ਵਗ ਥੱਲੇ ਨੂੰ ਆ ਰਿਹਾ ਸੀ। ਉਸਨੇ ਅੱਖਾਂ ਪੂੰਝੀਆਂ। ਫਿਰ ਚਾਚੀ ਨੇ ਕਿਹਾ, ਪੁੱਤ ਤੂੰ ਲਿਖਤਾ ਸਾਰਾ ਕੁਝ? ਆਹੋ ਚਾਚੀ। ਤੇ ਬਸ ਮੈਂ ਇਹ ਗੱਲ ਬੜੀ ਮੁਸ਼ਕਲ ਦੇ ਨਾਲ ਉਸ ਨੂੰ ਆਖੀ, ਨਾਲੇ ਮੈਂ ਲਿਖ ਵੀ ਦਿੱਤਾ ਸੀ। ਚੰਗਾ ਪੁੱਤ, ਤੂੰ ਏਦਾਂ ਕਰ, ਇੱਕ ਵਾਰੀ ਸਾਰੀ ਚਿੱਠੀ ਵਾਚ ਕੇ ਸੁਣਾ ਦੇ ਮੈਨੂੰ, ਕੋਈ ਭੁੱਲ ਚੁੱਕੀ ਗੱਲ ਚੇਤੇ ਆਜੂ ਨਾਲੇ ਮੈਨੂੰ। ਉਹਦੀਆਂ ਅੱਖਾਂ ਦੇ ਵਿੱਚ, ਉਹਦੀ ਜ਼ੁਬਾਨ ਦੇ ਵਿੱਚ ਇੱਕ ਤਰਲਾ ਸੀ।
ਮੈਂ ਸਾਰੀ ਚਿੱਠੀ ਬੁੜੀ ਨੂੰ, ਚਾਚੀ ਨੂੰ ਸੁਣਾ ਦਿੱਤੀ, ਇਨ ਬਿਨ ਜਿਵੇਂ ਲਿਖਤਮ ਤੋਂ ਲੈ ਕੇ ਥੱਲੇ ਤੱਕ। ਬਸ ਚਾਚੀ ਠੀਕ ਹੈ, ਹੋਰ ਤਾਂ ਨਹੀਂ ਕੁਛ ਲਿਖਣਾ? ਤੇ ਮੈਂ ਐਡਰੈਸ ਲਿਖਦਿਆਂ ਲਿਖਦਿਆਂ ਉਹਨੂੰ ਪੁੱਛਿਆ, ਐਡਰੈਸ ਲਿਖਦਿਆਂ ਲਿਖਦਿਆਂ ਇੰਨੀ ਗੱਲ ਪੁੱਛੀ, ਹੋਰ ਤਾਂ ਨਹੀਂ ਲਿਖਿਆ? ਬਸ ਪੁੱਤ ਇਹੀ ਲਿਖਣਾ ਸੀ, ਨਾਲ ਇਹ ਲਿਖਦੇ ਕਿ ਬਾਕੀ ਸਾਰਾ ਸੁੱਖ ਸਾਂਦ ਹੈ, ਬਸ ਇਹ ਜ਼ਰੂਰ ਲਿਖਦੀ ਪੁੱਤ, ਉਹਨੂੰ ਧਰਵਾਸ ਜਿਹਾ ਹੋ ਜਾਊ, ਬਾਕੀ ਸਾਰਾ, ਬਾਕੀ ਸਭ ਸੁੱਖ ਸਾਂਦ ਹੈ, ਬਾਕੀ ਸਭ ਸੁੱਖ ਸਾਂਦ ਹੈ। ਮੈਂ ਹੈਰਾਨ ਸਾਂ।